ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੰਥ ਦਾ ਦਾਸ ਮਾਨ ਸਿੰਘ ਅਕਾਲੀ। ਕੁਝ ਦਿਨਾਂ ਤੋਂ ਮੈਂ ਫੇਸਬੁੱਕ ਤੇ ਵੇਖ ਰਿਹਾ ਇੱਕ ਜੰਗ ਛਿੜੀ ਹੋਈ ਆ, ਜਿਹੜੀ ਕਿ ਹਨੀ ਸੇਠੀ ਤੇ ਪ੍ਰਿੰਕਲ ਨੂੰ ਲੈ ਕੇ ਵਾਹਵਾ ਦਿਨਾਂ ਦਾ ਵਿਵਾਦ ਜਿਹਾ ਛਿੜਿਆ ਤੇ ਉਹਦੇ ਵਿੱਚ ਹਰਪ੍ਰੀਤ ਸਿੰਘ ਮਖੂ ਵੀ ਵਿੱਚ ਇੰਟਰ ਕੀਤਾ ਗਿਆ। ਪਹਿਲੀ ਗੱਲ ਇਹ ਆ ਵੀ ਪ੍ਰਿਯੰਕ ਜਿਹੜਾ ਪ੍ਰਿੰਕਲ ਕਹਿੰਦਾ ਤਾਂ ਨਾਂ ਹੀ ਕੁੜੀ ਆ ਉਹਦਾ ਭੈੜਾ ਜਿਹਾ, ਮੈਨੂੰ ਆਉਂਦਾ ਨਹੀਂ ਚੰਗੀ ਤਰ੍ਹਾਂ। ਇੱਕ ਉਹ ਬੰਦਾ ਤੇ ਹਨੀ ਸੇਠੀ, ਉਹਨਾਂ ਦੀ ਆਪਸ ਦੇ ਵਿੱਚ ਪ੍ਰਿੰਕਲ ਤੇ ਹਨੀ ਸੇਠੀ ਦੋਵਾਂ ਦੀ ਆਪਸ ਦੇ ਵਿੱਚ ਕੋਈ ਖੜਕ ਗਈ ਤੇ ਉਹਨੇ ਉਹਦੀ ਘਰ ਵਾਲੀ ਤੋਂ ਵੀਡੀਓ ਪਵਾਤੀ, ਦੋਵਾਂ ਦੀ ਜੰਗ ਤੇ ਹਰਪ੍ਰੀਤ ਸਿੰਘ ਮਖੂ ਨੇ ਜਿਹੜਾ ਵਾ ਉਹਦੇ ਤੇ ਤਰਕ ਕੀਤਾ, ਸਵਾਲ ਜਵਾਬ ਕੀਤੇ। ਉਹ ਪੱਤਰਕਾਰ ਸੀ, ਉਹਦਾ ਫਰਜ਼ ਬਣਦਾ ਸੀ ਉਹਨੇ ਸਵਾਲ ਜਵਾਬ ਕੀਤੇ। ਪਰ ਜਿਹੜਾ ਪ੍ਰਿੰਕਲ ਜਿਹਨੇ ਵੀਡੀਓ ਬਣਵਾਈ ਜਾਂ ਮੈਂ ਨਹੀਂ ਬਣਾਈ, ਇਸ ਇਸ ਗੱਲ ਦਾ ਤੇ ਮਹਾਰਾਜ ਜਾਣਦਾ, ਜੋ ਉਹ ਜਾਣਦਾ, ਸਾਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ। ਪਰ ਕਿਸੇ ਦੀ ਪਰਸਨਲ ਲਾਈਫ ਨੂੰ ਸੋਸ਼ਲ ਮੀਡੀਆ 'ਚ ਰੱਖਣਾ ਇਹ ਸਭ ਤੋਂ ਭੈੜੀ ਗੱਲ ਆ। ਭਾਵੇਂ ਕਿਸੇ ਨਾਲ ਮਿੱਤਰਤਾ ਤੇ ਭਾਵੇਂ ਕਿਸੇ ਨਾਲ ਦੁਸ਼ਮਣੀ ਆ। ਮਰਦ ਹਮੇਸ਼ਾ ਮਰਦਾਂ ਦਾ ਸਾਹਮਣਾ ਕਰਦੇ ਆ, ਕਦੇ ਕਿਸੇ ਦੇ ਪਰਿਵਾਰ ਦਾ ਸਹਾਰਾ ਨਹੀਂ ਦਿੰਦੇ। ਅੱਜ ਤੱਕ ਦਾ ਸਿੱਖਾਂ ਦਾ ਇਤਿਹਾਸ ਹੀ ਵੀ ਇਹਨਾਂ ਨੇ ਜਦੋਂ ਵੀ ਵਾਰ ਕੀਤਾ ਅਗਲੇ ਨੂੰ ਦੱਸ ਕੇ ਕੀਤਾ, ਪਰ ਕਿਸੇ ਦੀ ਧੀ ਭੈਣ ਨੂੰ, ਕਿਸੇ ਦੇ ਬੱਚੇ ਨੂੰ ਟਾਰਗੇਟ ਨਹੀਂ ਕੀਤਾ। ਪਰ ਪ੍ਰਿੰਕਲ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਯਾਰ ਬੰਦਾ ਤੂੰ ਸਿਆਣਾ ਲੱਗਦਾ ਹੈ, ਪਰ ਕੰਮ ਤੂੰ ਮੂਰਖਾਂ ਵਾਲੇ ਕਰ ਗਿਆ। ਹੁਣ ਤੂੰ ਉਹਦੇ ਤੋਂ ਬਾਅਦ ਹਨੀ ਸੇਠੀ ਤੇ ਤੇਰੀ ਆਪਸ ਚ ਖੜਕਦੀ, ਚਲੋ ਬਹਿ ਕੇ ਸੁਲ੍ਹਾ ਕਰਨੀ ਚਾਹੀਦੀ ਆ। ਤੂੰ ਹੁਣ ਆ ਗਿਆ ਹਰਪ੍ਰੀਤ ਸਿੰਘ ਮਖੂ ਵੱਲ। ਹਰਪ੍ਰੀਤ ਸਿੰਘ ਮਖੂ ਸਵਾਲ ਕਰ ਜਵਾਬ ਕਰ ਦੇ, ਉਹਦੇ ਕੋਲ ਲੈ ਰਿਹਾ, ਸਵਾਲ ਕਰ ਰਿਹਾ, ਤੇ ਤੂੰ ਕਹਿ ਰਿਹਾ ਪ੍ਰਿੰਕਲ ਵੀ ਮਖੂ ਵੀ ਛਿੱਤਰ ਖਾਣ ਨੂੰ ਫਿਰਦਾ, ਮਖੂ ਜੁੱਤੀਆਂ ਖਾਊਗਾ। ਤੇ ਮੇਰੀ ਗੱਲ ਸੁਣ ਲੈ ਕਾਕਾ, ਤੈਨੂੰ ਇੱਕ ਗੱਲ ਪੰਜਾਬੀ ਦੱਸ ਦਿੰਨੇ ਆ। ਹਰਪ੍ਰੀਤ ਸਿੰਘ ਮਖੂ ਜਿਹੜਾ ਉਹ ਪੰਥ ਦਾ ਇੱਕ ਪ੍ਰਚਾਰਕ ਆ, ਇੱਕ ਅੰਮ੍ਰਿਤਧਾਰੀ ਗੁਰਸਿੱਖ ਆ, ਉਹ ਆਪਣੇ ਕਿਰਤ ਕਰਦਾ ਪਿਆ, ਉਹਦਾ ਕਿੱਤਾ ਵਾ ਕਿ ਉਹ ਪ੍ਰਚਾਰਕ ਆ। ਤੂੰ ਉਹਨੂੰ ਕਹਿ ਰਿਹਾ ਕਿ ਉਹਦੇ ਛਿੱਤਰ ਖਾਣੇ ਆ, ਹੈ ਤੇਰੇ ਸਾਹਮਣੇ ਹਰਪ੍ਰੀਤ ਸਿੰਘ ਮਖੂ ਨੂੰ ਜਿੱਦਣ ਕਵੇਂ ਉਦਣ ਲੈ ਆਉਣੇ ਆ। ਤੂੰ ਛਿੱਤਰ ਮਾਰਨ ਦੀ ਗੱਲ ਦੂਰ ਦੀ ਆ, ਤੂੰ ਉਂਗਲ ਲਾ ਦੇਵੀਂ। ਜੇ ਤੂੰ ਉਂਗਲ ਵੀ ਲਾਤੀ ਨਾ ਤਾਂ ਸਾਰੀ ਜ਼ਿੰਦਗੀ ਤੇਰੀ ਗੁਲਾਮੀ ਕਰਾਂਗੇ। ਉਹ ਤੇਰੀ ਕੀ ਔਕਾਤ ਆ ਓਏ, ਸਾਰਾ ਪੰਥ ਹਰਪ੍ਰੀਤ ਸਿੰਘ ਮਖੂ ਦੇ ਨਾਲ ਖੜਾ, ਤੇਰੀ ਕੀ ਜ਼ਰੂਰਤ ਆ ਓਏ ਤੂੰ ਸਾਡੇ ਮਖੂ ਨੂੰ ਹੱਥ ਲਾ ਦੇ। ਇੱਕ ਗੱਲ ਪੰਜਾਬੀ 'ਚ ਨੋਟ ਕਰ ਲੈ, ਤੂੰ ਹਨੀ ਸੇਠੀ ਨੂੰ ਵੇਰਦਾ ਆਵੇਂਗਾ, ਤੈਨੂੰ ਉਹਨੇ ਕੁਛ ਨਹੀਂ ਕਿਹਾ। ਜੇ ਹੁੰਦਾ ਕੋਈ ਪਿਓ ਦਾ ਪੁੱਤ ਤੇ ਤੇਰੇ ਪਾ ਕੇ ਬਾਂਹ ਤੇ ਉਹਨੇ ਮੁੱਠ ਦੇਣੀ ਖੋਲ।
ਪਰ ਉਹ ਬੰਦਾ ਮੈਂ ਕਹਿ ਸਕਦਾ ਵੀ ਬੰਦਾ ਉਹ ਭਾਪਾ ਜਿਹਾ ਵਾ, ਬੂਟ ਬਾਟ ਵੇਚਦਾ ਆਪਣਾ, ਉਹਦਾ ਕੰਮ ਕਿੱਤਾ ਜਿੱਦਾਂ ਉਹ ਚੱਲਦਾ, ਚਲੋ ਵਧੀਆ ਆਪਣਾ ਪਰਿਵਾਰ ਪਾ ਲਿਆ। ਪਰ ਜੇ ਹੁੰਦਾ ਨਾ ਕੋਈ ਬੰਦੇ ਦਾ ਪੁੱਤ, ਮੈਂ ਕਹਿ ਸਕਦਾ, ਤੇ ਤੈਨੂੰ ਇਹੋ ਜਿਹਾ ਮੇਲਾ ਵਿਖਾਉਣਾ ਹੈ ਨਾ ਵੀ ਤੂੰ ਯਾਦ ਕਰਨਾ ਹੈ ਵੀ ਕਿੱਦਾਂ ਕਿਸੇ ਦੇ ਪਰਿਵਾਰ ਦੀ ਵੀਡੀਓ ਪਾਈਦੀ ਆ ਤੇ ਜਾਂ ਉਹਦਾ ਕਿੱਦਾਂ ਫਾਇਦਾ ਉਠਾਈਦਾ, ਕਿੱਦਾਂ ਉਹਦੀ ਬਦਨਾਮੀ ਕਰੀਦੀ ਆ। ਉਹ ਬੇਸ਼ਰਮਾ, ਪਹਿਲਾਂ ਇਕੱਠੇ ਬਹਿ ਕੇ ਤੁਸੀਂ ਖਾਂਦੇ ਰਹੇ, ਅੱਜ ਤੁਸੀਂ ਇੱਕ ਦੂਜੇ ਦੇ ਟਿੱਪਣੀਆਂ ਕਰਨ ਡਏ ਆ। ਭੈਣ ਚੋ ਜੇ ਐਡੀ ਤੁਹਾਡੇ ਚ ਬਹਾਦਰੀ ਆ, ਇੱਕ ਦੂਜੇ ਦੇ ਮਾਰੋ ਚਾਰ ਛਿੱਤਰ, ਦੁਨੀਆ ਨੂੰ ਪਤਾ ਲੱਗੇ ਵੀ ਤੁਸੀਂ ਬਹਾਦਰ ਆ। ਇਹ ਕਿਹੜੀ ਤੁਸੀਂ ਨਵੀਂ ਜੰਗ ਛੇੜੀ ਆ? ਇਹ ਫੇਸਬੁੱਕ ਪਤਾ ਨਹੀਂ ਕਿਹੜੇ ਕੰਜਰ ਨੇ ਬਣਾਇਆ ਤੇ ਕਲੇਸ਼ਬੁੱਕ ਬਣ ਕੇ ਬਹਿ ਗਈ। ਵੇਖ, ਤੁਹਾਡੀ ਦੋਵਾਂ ਦੀ ਕੋਈ ਤਰਕ ਵਰਕ ਆ, ਬਹਿ ਕੇ ਨਿਬੇੜ ਦੋ ਬੰਦੇ ਦੇ ਪੁੱਤਾਂ ਨੂੰ। ਅਸੀਂ ਜਦੋਂ ਕੋਲ ਲੁਧਿਆਣੇ ਆਏ ਨੇ, ਤੂੰ ਕਹਿੰਦਾ ਨਾ ਅਵੀ ਸਿੱਧੂ ਨੂੰ ਤੂੰ ਕਹਿ ਰਿਹਾ ਵੀ ਬੜੇ ਬੰਦੇ ਮੇਰੇ ਤੋਂ, ਮੈਂ ਐ ਕਰ ਦੂੰ, ਮੈਂ ਐ ਕਰ ਦੂੰ। ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਮੈਂ ਅਵੀ ਸਿੱਧੂ ਦਾ ਤੇ ਮੈਨੂੰ ਪਤਾ ਨਹੀਂ ਵੀ ਉਹ ਆਵੇ ਕਿ ਨਾ ਆਵੇ, ਪਰ ਤੂੰ ਆਵਾਜ਼ ਮਾਰ ਲਈ, ਮਾਨ ਸਿੰਘ ਅਕਾਲੀ ਨਾ ਆਇਆ ਤਾਂ ਸਾਰੀ ਜ਼ਿੰਦਗੀ ਤੇਰੀ ਗੁਲਾਮੀ ਕਰੂਗਾ। ਵੇਖ, ਉਹ ਬੰਦਾ ਅਵੀ ਸਿੱਧੂ ਵੀ ਪੰਥ ਦੀਆਂ ਚੰਗੀਆਂ ਜਿਹੜੀਆਂ ਲੋੜਵੰਦ ਚੀਜ਼ਾਂ ਨਾ ਜਿਹੜੀਆਂ ਦੁਨੀਆ ਤੱਕ ਪਹੁੰਚਾਉਣੀਆਂ, ਉਹ ਆਵਾਜ਼ ਹਮੇਸ਼ਾ ਬੁਲੰਦ ਕਰਦਾ ਔਰ ਚੀਜ਼ਾਂ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦਾ ਜਿਹੜੇ ਲੋੜਵੰਦ ਬੰਦੇ ਆ। ਪੰਥ ਦਾ ਵਿਕਾਸ ਵਾਸਤੇ ਦਿਨ ਰਾਤ ਉਹ ਬੰਦਾ ਇੱਥੇ ਲਾਈਵ ਹੋ ਕੇ ਵੀ ਉਦਾਂ ਵੀ ਵਿਕਾਸ ਵਾਸਤੇ ਉਹ ਕਾਰਜ ਕਰਦਾ ਪਿਆ ਬੰਦਾ। ਯਾਰ ਤੂੰ ਵੀ ਗੁਰਸਿੱਖ ਪਰਿਵਾਰ ਦੇ ਵਿੱਚੋਂ ਆ, ਤੇਰੇ ਵੀ ਸਿਰ ਤੇ ਪੱਗ ਵੇਖੀ ਆ, ਸ਼ਰਮ ਆਉਂਦੀ ਮੈਨੂੰ। ਤੂੰ ਯਾਰ ਸਾਰਿਆਂ ਨੂੰ ਇੱਕੋ ਰੱਸੇ ਲੰਘਾਈ ਜਾਣ ਡਿਆ। ਇੱਕ ਗੱਲ ਸੁਣ ਲੈ ਮੇਰੀ ਪੰਜਾਬੀ 'ਚ, ਮੈਨੂੰ ਮੈਂ ਵੀਡੀਓ ਵੂਡੀਓ ਨਹੀਂ ਦੁਬਾਰਾ ਪਾਉਣੀ, ਮੈਂ ਉੱਤੇ ਨੰਬਰ ਦੇ ਦੂੰਗਾ, ਜਦੋਂ ਮਰਜ਼ੀ ਮੈਨੂੰ ਸੱਦ ਲਈ, ਮੈਂ ਆ ਜਾਊਂਗਾ ਤੇ ਮਖੂ ਨੂੰ ਵੀ ਨਾਲ ਲੈ ਆਉਂਗਾ। ਤੇ ਤੂੰ ਜਿਹੜੇ ਬੰਦੇ ਇਕੱਠੇ ਕਰਨੇ ਕਰ ਲਈ। ਤੇ ਜਾਂ ਮੈਂ ਤੈਨੂੰ ਇਹ ਗੱਲ ਕਹਿਣਾ, ਤੂੰ ਮਖੂ ਨੂੰ ਭੈਣ ਚੋ ਛਿੱਤਰ ਮਾਰਨ ਦੀ ਗੱਲ ਕਰਨ ਡਿਆ, ਤੂੰ ਉਂਗਲੀ ਲਾ ਦੀ, ਇਹ ਬੜੀ ਵੱਡੀ ਗੱਲ ਆ। ਤੇ ਤੈਨੂੰ ਇੱਕੋ ਮੈਂ ਚੇਤਾਵਨੀ ਦਿੰਦਾ ਬੰਦੇ ਦੇ ਪੁੱਤਾਂ ਨੂੰ, ਹਨੀ ਸੇਠੀ ਦੀ ਜਿਹੜੀ ਗੱਲ ਹੋ ਗਈ ਉਹਨੂੰ ਨਿਬੇੜ ਲਾ, ਇੱਥੇ ਠੱਪ ਕਰ ਦੇ। ਹੁਣ ਗੱਲ ਬਹੁਤੀ ਨਾ ਵਧਾਓ, ਜਿਹੜੀ ਵਧਾਉਣੀ ਆ ਬਹਿ ਕੇ ਨਿਬੇੜ ਲਓ। ਜਿੱਦਣ ਕਹੋ ਅਸੀਂ ਲੁਧਿਆਣੇ ਆ ਜਾਂਦੇ ਆ, ਤੇ ਜਿਹੜੀ ਵੀ ਤੁਹਾਡੀ ਆਪਸੀ ਗੱਲਬਾਤ ਹੈਗੀ ਬਹਿ ਕੇ ਕਰ ਨਿਬੇੜ ਲਓ। ਕੀ ਤੁਸੀਂ ਕੰਜਰ ਦਾ ਤਮਾਸ਼ਾ ਬਣਾਇਆ? ਤੇਰੇ ਸਿਰ ਤੇ ਵੀ ਪੱਗ ਆ, ਤੇਰਾ ਭੈਣ ਭਰਾ ਵਾ, ਪਤਾ ਨਹੀਂ ਤੂੰ ਕੀ ਰਿਸ਼ਤੇਦਾਰੀ ਤੇਰੀ। ਤੁਸੀਂ ਯਾਰ ਆਪਸ ਚ ਬਹਿ ਕੇ ਘਰੇ ਨਿਬੇੜ ਲਓ, ਕੀ ਜਲੂਸ ਕੱਢਿਆ ਤੁਸੀਂ ਸਿੱਖਾਂ ਦਾ? ਤੁਹਾਡਾ ਫਰਜ਼ ਨਹੀਂ ਬਣਦਾ ਯਾਰ ਤੁਸੀਂ ਇੱਕ ਦੂਜੇ ਦੀ ਪਰਸਨਲ ਲਾਈਫ ਨੂੰ ਜਿਹੜਾ ਦੁਨੀਆ ਦੇ ਸਾਹਮਣੇ ਰੱਖੋ। ਇੱਕ ਜਗ੍ਹਾ ਬਹਿ ਕੇ ਆਪਾਂ ਖਾ ਕੇ ਯਾਰ ਥਾਲੀ ਥੁੱਕਣ ਵਾਲੀ ਗੱਲ ਹੈ ਯਾਰ। ਮਾਰ ਉਹ ਡੋਗਰੇ ਸਾਲੇ ਆਪਣਾ ਵੀ ਸੁੱਟ ਕੇ ਮੈਨੂੰ ਲੱਗਦਾ ਉਹ ਮਰਦੇ ਮਰਦੇ ਕੁੜੀ ਆਵੇ ਥਾਂ ਥਾਂ ਤੇ ਵੀ ਲਾ ਗਏ ਆਪਣਾ। ਮੈਂ ਇੱਕ ਗੱਲ ਤੁਹਾਨੂੰ ਕਹਿਣਾ, ਵੇਖੋ ਭਾਵੇਂ ਹਨੀ ਸੇਠੀ ਉਹਨੂੰ ਵੀ ਇਹ ਗੱਲ ਕਹਿਣਾ ਵੀ ਤੂੰ ਇਸ ਬੰਦੇ ਨੂੰ ਵੀਡੀਓ ਵੂਡੀਓ ਦਾ ਕੋਈ ਜਵਾਬ ਨਹੀਂ ਦੇਣਾ। ਨੰਬਰ ਮੈਂ ਉੱਤੇ ਦੇ ਦੇਣ ਲੱਗਾ ਅਠਾਨਵੇਂ ਸੱਤ ਇੱਕੀ ਉਣਹੱਤਰ ਅੱਠ ਪਚਾਸੀ ਤਰਿਆਨਵੇਂ ਪੰਜ ਸੌ ਪੈਂਹਠ ਅੱਠ ਟ੍ਰਿਪਲ ਜ਼ੀਰੋ ਦੋ, ਜਦੋਂ ਮਰਜ਼ੀ ਲਾ ਲਿਓ, ਨਾ ਆਵਾਂਗੇ ਫਿਰ ਗੱਲ ਕਰਿਓ। ਮੈਂ ਬੜੇ ਦਿਨਾਂ ਦਾ ਯਾਰ ਤਮਾਸ਼ਾ ਜਿਹਾ ਵੇਖਣ ਡਿਆ, ਅਸੀਂ ਵੀ ਯਾਰ ਪੰਥ 'ਚ ਰਹਿੰਦੇ ਆ, ਤੁਸੀਂ ਗੁਰਸਿੱਖ ਬੰਦਿਆਂ ਨੂੰ ਨਹੀਂ ਬਖਸ਼ਣ ਡਏ। ਠੀਕ ਆ, ਤੂੰ ਬਦਮਾਸ਼ ਹੋਵੇਂਗਾ, ਤੇਰੇ ਕੋਲ ਸੌ ਡੇਢ ਸੌ ਬੰਦਾ ਹੋਊਗਾ, ਅਸੀਂ ਨਹੀਂ ਕਹਿੰਦੇ ਸਾਡੇ ਕੋਲ ਪੰਜ ਸੌ ਹਜ਼ਾਰ ਬੰਦਾ, ਪਰ ਇੱਕ ਗੱਲ ਸੁਣ ਲੈ, ਤੇਰਾ ਢਾਈ ਤਿੰਨ ਸੌ ਨਹੀਂ ਖਲੋਣਾ ਜਿੱਥੇ ਖਾਲਸਾ ਪੰਥ ਆ ਕੇ ਖਲੋ ਗਿਆ। ਫਿਰ ਚੰਗੀ ਤਰ੍ਹਾਂ ਤੂੰ ਜਾਣਦਾ ਵੀ ਆ ਸਾਨੂੰ। ਮਾਨ ਸਿੰਘ ਅਕਾਲੀ ਕਹਿੰਦੇ ਮੈਨੂੰ ਹਿਸਟਰੀ ਫੋਲ ਹੀ ਮਿਲੀ। ਇਹ ਕੰਜਰਖਾਨਾ ਜਿਹਾ ਬੰਦ ਕਰੋ ਬੰਦੇ ਦੇ ਪੁੱਤਾਂ ਨੂੰ। ਤੁਸੀਂ ਫੇਸਬੁੱਕ ਤੇ ਸਿੱਖਾਂ ਦਾ ਤਮਾਸ਼ਾ ਬਣਾਇਆ।
ਉਹ ਉਹ ਵੀ ਢਿੱਡਾ ਜਿਹਾ ਉੱਥੇ ਜਾ ਕੇ ਕਦੀ ਕਿਤੇ ਵੀਡੀਓ ਜੀ ਬਣਾ ਕੇ ਰੋਣ ਡਿਆ ਹੁੰਦਾ, ਕਦੀ ਕਿਤੇ ਬਣਾਉਣ ਡਿਆ ਹੁੰਦਾ। ਉਹ ਯਾਰ ਹਨੀ ਸੇਠੀ, ਗੱਲ ਸੁਣ ਮੇਰੀ, ਨੰਬਰ ਲੈ ਲੈ ਮੇਰੇ, ਇਹ ਜੇ ਨਹੀਂ ਮੰਨਦਾ ਤੇ ਦੱਸ, ਇਹਨੂੰ ਇੱਕ ਵਾਰੀ ਬਹਾ ਕੇ ਇਹਨਾਂ ਬੰਦਿਆਂ ਨੂੰ ਗੱਲ ਕਰੀਏ। ਤੇ ਤੂੰ ਵੀ ਮੇਰਾ ਵੀਰ ਆਪਣੇ ਪਰਿਵਾਰ ਨੂੰ ਸਾਂਭ ਚੰਗੀ ਤਰ੍ਹਾਂ, ਤਮਾਸ਼ਾ ਨਾ ਬਣਾਓ, ਵੀਡੀਓ ਪਾਓ, ਠੀਕ ਆ ਯਾਰ, ਆਪਣਾ ਕਿੱਤਾ ਕਰ, ਜਿੱਦਾਂ ਮਰਜ਼ੀ ਚਲਾ, ਪਰ ਆਪਣੇ ਪਰਿਵਾਰ ਨੂੰ, ਪਰਸਨਲ ਲਾਈਫ ਨੂੰ ਗੁਪਤ ਰੱਖੋ, ਉਹਨਾਂ ਨੂੰ ਲੋਕਾਂ ਸਾਹਮਣੇ ਨਾ ਪੇਸ਼ ਕਰੋ। ਯਾਰ ਵੈਸੇ ਤੇ ਚਾਹੀਦਾ ਤੇ ਇਹ ਵੀ ਮੈਨੂੰ ਕਿ ਨੰਗੇ ਤੁਸੀਂ ਹੁੰਨੇ ਆ, ਪਰ ਯਾਰ ਤੁਸੀਂ ਵੀ ਸਿੱਖ ਆ, ਤੁਸੀਂ ਕਿਹੜੇ ਵੀ ਕਿਤੇ ਬਿਹਾਰ ਚੋਂ ਆਏ ਜਾਂ ਬੰਗਲਾਦੇਸ਼ ਚੋਂ ਆਏ ਵੀ ਅਸੀਂ ਤੁਹਾਡੀ ਗੱਲ ਨਾ ਕਰੀਏ। ਯਾਰ ਹਰਪ੍ਰੀਤ ਸਿੰਘ ਮਖੂ ਵੇਸ ਆਪਣੀ ਆਪਣਾ ਭਰਾ ਵਾ, ਅਸੀਂ ਬੰਦੇ ਦੇ ਔਗਣ ਨਹੀਂ ਵੇਖਦੇ, ਅਸੀਂ ਬੰਦੇ ਦੇ ਗੁਣ ਵੇਖਦੇ ਆ, ਠੀਕ ਆ। ਜਿਹੜਾ ਪੰਥ ਦੀ ਗੱਲ ਕਰੂਗਾ ਇੱਕ ਠੋਕ ਕੇ ਅਸੀਂ ਉਹ ਬੰਦੇ ਦੇ ਨਾਲ ਖੜੇ ਆ, ਭਾਵੇਂ ਉਹ ਹਰਪ੍ਰੀਤ ਸਿੰਘ ਮਖੂ ਹੋਵੇ ਤੇ ਭਾਵੇਂ ਹਨੀ ਸੇਠੀ ਹੋਵੇ ਤੇ ਭਾਵੇਂ ਪ੍ਰਿੰਕਲ ਹੋਵੇ। ਜੇ ਤੇ ਕਰੇਗਾ ਬੰਦੇ ਵਾਲੇ ਕੰਮ ਤੇ ਫੇਰ ਤਾਂ ਤੇਰੇ ਨਾਲ ਆ, ਤੇ ਜੇ ਹਾਂ ਕਰਤੂਤਾਂ ਘੋਲੇਗਾ ਤੇ ਮੇਰੀ ਗੱਲ ਸੁਣ ਲੈ, ਮਖੂ ਦੇ ਤੂੰ ਮਾਰ ਮਾਰ ਨਹੀਂ ਸਕਦਾ, ਪਰ ਤੂੰ ਆਪਣਾ ਕੰਮ ਨਾ ਐਵੇਂ ਕਢਾ ਬਈ ਮੇਰਾ ਵੀਰ। ਤੇ ਮੈਂ ਤੈਨੂੰ ਪੰਜਾਬੀ ਦੇ ਕਰੀ ਦੱਸਤੀ ਹੈ, ਇਹ ਤਮਾਸ਼ਾ ਨਾ ਲਾ। ਸਾਰਿਆਂ ਨੂੰ ਬੇਨਤੀ ਕਰਦਾ ਯਾਰ, ਲੁਧਿਆਣੇ 'ਚ ਕਦੇ ਬੰਦੇ ਮਰ ਗਏ, ਇਹਨਾਂ ਨੂੰ ਬਹਾ ਕੇ ਸਮਝੌਤਾ ਕਰਾਓ। ਚੰਗੇ ਭਲੇ ਸਿੱਖ ਆ ਉੱਥੇ, ਕਿ ਮੈਨੂੰ ਉਹਦਾ ਪਤਾ ਨਹੀਂ ਕਿੱਥੇ ਹਨੀ ਸੇਠੀ ਦੀ ਦੁਕਾਨ ਆ, ਮੈਂ ਉਹਨੂੰ ਮਿਲ ਕੇ ਆਉਣਾ ਨਹੀਂ ਤੇ ਅੱਜ ਅੱਜ ਮੈਂ ਜਦੋਂ ਕਰਨਾਲ ਤੋਂ ਆਇਆ, ਮੈਂ ਵਾਪਸੀ ਉਹਨੂੰ ਮਿਲ ਕੇ ਹੀ ਆਉਣਾ ਹੈ, ਪਰ ਮੈਨੂੰ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ। ਤੇ ਮੇਰਾ ਨੰਬਰ ਉਹਦੇ ਕੋਲ ਸ਼ਾਇਦ ਪਹੁੰਚ ਜਾਵੇ ਤੇ ਮੈਂ ਉਹਨੂੰ ਵੀਰ ਨੂੰ ਕਹਿੰਦਾ ਮੇਰੇ ਨਾਲ ਰਾਬਤਾ ਕਰੇ। ਤੇ ਆਪਣਾ ਉਹ ਥੋਮਸ ਨੇ ਵੀ ਵੀਰ ਨੇ ਆਪਣਾ ਕੀ ਨਾਂ ਉਹਦਾ ਯਾਰ,
ਵਿੱਕੀ।
ਜਿਹੜਾ ਆਪਣਾ ਸਿੰਘ ਉੱਥੋਂ ਸੱਜਿਆ ਵਾ, ਵਿੱਕੀ, ਹਾਂ ਵਿੱਕੀ ਸਿੰਘ, ਉਹ ਉਹਦੇ ਨਾਲ ਵੀ ਉਹ ਵੀਡੀਓ ਕਾਲ ਦੇ ਵਿੱਚ ਗੱਲ ਹੋਈ ਆ ਹਨੀ ਦੀ।
ਵਿੱਕੀ।
ਤੇ ਮੈਂ ਇਹ ਗੱਲ ਕਹਿੰਦਾ, ਵੇਖੋ ਆਪਾਂ ਪੰਜਾਬ ਦੇ ਤਮਾਸ਼ਾ ਨਹੀਂ ਬਣਾਉਣਾ ਚਾਹੁੰਦੇ, ਤੇ ਗੱਲ ਇਹ ਆ ਵੀ ਬੰਦਿਆਂ ਦੇ ਬੰਦੇ ਦੇ ਬਣ ਜਾਓ ਪੁੱਤ। ਤੇ ਵਿੱਕੀ ਨੇ ਵੀ ਆ ਜਾਣਾ, ਕੋਈ ਨਹੀਂ, ਅਸੀਂ ਵੀ ਸਾਰੇ ਇਕੱਠੇ ਹੋ ਜਾਂਗੇ ਤੇ ਉੱਥੇ ਬਹਿ ਕੇ ਤੇ ਇਹ ਗੱਲ ਨੂੰ ਨਿਬੇੜੋ, ਇਹਨੂੰ ਕੰਜਰਖਾਨਾ ਵਧਾਓ ਨਾ। ਇਹ ਘਰ ਦੇ ਮਸਲੇ ਘਰਾਂ 'ਚ ਰੱਖੀ ਜਾਂਦੇ, ਲੋਕਾਂ ਸਾਹਮਣੇ ਨਹੀਂ ਲਿਆਈਦੇ ਹੁੰਦੇ। ਪ੍ਰਿੰਕਲ ਬੰਦਾ ਬਣ, ਥੋੜਾ ਸਿਆਣਾ ਵਾ ਤੂੰ, ਮੈਂ ਤੈਨੂੰ ਸਿਆਣਾ ਬੜਾ ਸਮਝਦਾ, ਪਰ ਆਹ ਤੂੰ ਪੁੱਠੇ ਦੇ ਕੰਮ ਕੀਤੇ। ਮੈਂ ਪਹਿਲਾਂ ਵੀ ਤੇਰੀਆਂ ਵੀਡੀਓ ਵੇਖੀਆਂ, ਮੈਂ ਸੋ ਕਹਿੰਦਾ ਯਾਰ ਬੰਦਾ ਵਧੀਆ ਕੰਮ ਕਰਦਾ, ਪਰ ਆਹ ਤੂੰ ਕੀ ਕਰਨ ਡਿਆ ਯਾਰ? ਤੂੰ ਸਾਡੇ ਭਰਾਵਾਂ ਨੂੰ ਚੇਤਾਵਨੀ ਦੇਣ ਡਿਆ ਵੀ ਛਿੱਤਰ ਮਾਰੇਗਾ ਤੂੰ ਮਖੂ ਦੇ। ਮਖੂ ਦੇ ਛਿੱਤਰ ਜਦੋਂ ਵੱਜ ਗਏ ਉਹ ਤਾਂ ਸਾਹੀ ਤੇ ਫਿਰ ਜੀਂਦੇ ਮਰ ਜਾਂਗੇ, ਜਾਂ ਸਾਡੇ ਸਿੱਖਾਂ ਦੀਆਂ ਪੱਗਾਂ ਲੱਥਣਗੀਆਂ, ਸਿੱਖਾਂ ਦੀਆਂ ਦਾੜੀਆਂ ਨੂੰ ਪਊਗਾ, ਜਾਂ ਤੇ ਫਿਰ ਅਗਲਾ ਨਹੀਂ ਤੇ ਜਾਂ ਫਿਰ ਅਸੀਂ ਨਹੀਂ, ਕੰਮ ਇੱਕ ਹੀ ਹੋਣਾ। ਇਹ ਕਰਕੇ ਗੱਲ ਬਹੁਤੀ ਲੰਮੀ ਨਾ ਕਰਾਂ, ਗੱਲ ਇੱਕੋ ਆ ਪ੍ਰਿੰਕਲਾ, ਬਹਿ ਕੇ ਨਿਬੇੜ ਦੋ, ਚੰਗੀ ਗੱਲ ਆ। ਤੇ ਮਖੂ ਮੁਖੂ ਦੇ ਟਿੱਪਣੀ ਨਾ ਕਰ, ਮਖੂ ਸਾਡਾ ਭਰਾ ਵਾ, ਠੀਕ ਆ, ਪੰਥ ਦੀ ਗੱਲ ਕਰਦਾ, ਪੰਥ ਦਾ ਪ੍ਰਚਾਰ ਕਿਆ, ਪੱਤਰਕਾਰ ਆ, ਉਹਦਾ ਕਿੱਤਾ ਵਾ, ਉਹਨੇ ਸਵਾਲ ਕਰਨੇ, ਤੂੰ ਸਵਾਲ ਤੇ ਤੇਰੇ ਤੇਰੇ ਕੋਲ ਵੀ ਸਵਾਲ ਪੁੱਛ ਸਕਦਾ, ਤੂੰ ਉਹਨੂੰ ਜਵਾਬ ਦੇਣੇ ਆ। ਇਹਦਾ ਪੱਤਰਕਾਰ ਦੇ ਉੱਤੇ ਕੋਈ ਟਿੱਪਣੀ ਨਹੀਂ ਹੁੰਦੀ, ਠੀਕ ਆ। ਤੇ ਅਵੀ ਸਿੱਧੂ ਜਿਹੜਾ ਉਹ ਵੀ ਯਾਰ ਪੰਥ ਦਾ ਕੰਮ ਕਰਨ ਡਿਆ, ਫੇਰ ਕਿਹੜੀ ਗੱਲ ਹੋ ਗਈ, ਆਖਰ ਆ ਗਈ ਤੈਨੂੰ ਕਹਿ ਤਾ ਦੇ ਬੰਦੇ ਦੇ ਬਣੋ, ਐਵੇਂ ਰੌਲਾ ਰੱਪਾ ਜਿਹਾ ਨਾ ਪਾਓ। ਤੇ ਮਿਲਦੇ ਆ ਜਦੋਂ ਕਹੋ, ਤੇ ਬਹਿ ਕੇ ਆਪਣਾ ਕੰਮ ਨਿਬੇੜੋ ਤੇ ਮਖੂ ਦੇ ਟਿੱਪਣੀ ਨਾ ਕਰੀ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.